ਲੇਖਕ ਦੀ ਪਤਨੀ ਵੱਲੋਂ ਦੋ ਸ਼ਬਦ। ਜਦੋਂ ਮੈਂ ਪਿੱਛੇ ਮੁੜ ਕੇ ਆਪਣੇ ਅਤੇ ਵਿਕਰਮ ਦੇ ਇਕੱਠੇ ਤੈਅ ਕੀਤੇ ਸਫ਼ਰ ਵੱਲ ਦੇਖਦੀ ਹਾਂ, ਤਾਂ ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਲੱਗਦਾ। ਇਹ ਕਿਤਾਬ ਜੋ ਤੁਸੀਂ ਪੜ੍ਹਨ ਜਾ ਰਹੇ ਹੋ, ਇਹ ਉਸ ਬੇਮਿਸਾਲ ਹੌਸਲੇ ਅਤੇ ਦ੍ਰਿੜ ਸੰਕਲਪ ਦਾ ਸਬੂਤ ਹੈ ਜੋ ਮੇਰੇ ਪਤੀ ਨੇ ਨਸ਼ੇ ਛੱਡਣ ਅਤੇ ਆਪਣੇ ਜੀਵਨ ਨੂੰ ਬਦਲਣ ਵਿੱਚ ਵਿਖਾਇਆ। ਮੈਂ ਉਹ ਕਾਲੇ ਦਿਨ ਕਦੇ ਨਹੀਂ ਭੁੱਲ ਸਕਦੀ ਜਦੋਂ ਨਸ਼ੇ ਦੀ ਲਤ ਨੇ ਵਿਕਰਮ ਦੇ ਉੱਤੇ ਆਪਣੀ ਮਜ਼ਬੂਤ ਪਕੜ ਬਣਾ ਲਈ ਸੀ ਤੇ ਏਦਾਂ ਮਹਿਸੂਸ ਹੁੰਦਾ ਸੀ ਕਿ ਸਾਡੀ ਸਾਰੀ ਦੁਨੀਆ ਖਿੱਲਰ ਚੁੱਕੀ ਹੈ। ਵਿਕਰਮ ਨੂੰ ਛੱਡ ਕੇ ਵੱਖ ਹੋਣ ਦਾ ਫੈਸਲਾ ਮੈਂ ਕਈ ਵਾਰੀ ਲਿਆ, ਪਰ ਉਸ ਨੂੰ ਤੜਫਦੇ ਛੱਡ ਕੇ ਕਦੇ ਜਾ ਨਾ ਸਕੀ। ਪਰ ਕਾਲੀ ਹਨੇਰੀ ਰਾਤ ਤੋਂ ਬਾਅਦ ਪ੍ਰਕਾਸ਼ ਹੋਇਆ। ਵਿਕਰਮ ਦਾ ਮਨ ਬਦਲਿਆ ਅਤੇ ਮੈਂ ਵਿਕਰਮ ਨੂੰ ਉਹਨਾਂ ਜੰਜੀਰਾਂ ਨੂੰ ਤੋੜਨ ਲਈ ਅਟੁੱਟ ਸੰਘਰਸ਼ ਕਰਦੇ ਵੇਖਿਆ, ਜਿਨ੍ਹਾਂ ਨੇ ਉਹਨੂੰ ਬੰਨ੍ਹ ਕੇ ਰੱਖਿਆ ਹੋਇਆ ਸੀ। ਵਿਕਰਮ ਨੇ ਆਪਣੀ ਲੜਾਈ ਇੱਕ ਬਹੁਤ ਵੱਡੇ ਹੌਸਲੇ ਨਾਲ ਲੜੀ ਅਤੇ ਉਹਨਾਂ ਦੀ ਹਰ ਛੋਟੀ ਜਿੱਤ ਦੇ ਨਾਲ ਮੈਨੂੰ ਆਸ਼ਾ ਦੀ ਇੱਕ ਨਵੀਂ ਕਿਰਨ ਦਿਖਾਈ ਦਿੱਤੀ। ਜਿੱਦਾਂ-ਜਿੱਦਾਂ ਮੈਂ ਵਿਕਰਮ ਨੂੰ ਨਿਰਾਸ਼ਾ ਦੀ ਗਹਿਰਾਈ ਚੋਂ ਬਾਹਰ ਨਿਕਲਦੇ ਦੇਖਿਆ, ਤਾਂ ਮੈਂ ਹੈਰਾਨ ਹੋਏ ਬਿਨਾਂ ਨਹੀਂ ਰਹਿ ਸਕੀ। ਉਹਨਾਂ ਨੇ ਆਪਣੇ ਜੀਵਨ ਦੀ ਬਾਗਡੋਰ ਸੰਭਾਲੀ ਤੇ ਆਪਣੀ ਅਸਫਲਤਾ ਨੂੰ ਸਫਲਤਾ ਵਿੱਚ ਬਦਲ ਦਿੱਤਾ। ਅੱਜ ਵਿਕਰਮ ਦੀ ਕਾਮਯਾਬੀ ਦੇਖ ਕੇ ਮੈਨੂੰ ਮਾਣ ਹੁੰਦਾ ਹੈ ਕਿ ਮੈਂ ਉਹਨਾਂ ਦਾ ਸਾਥ ਦਿੱਤਾ। ਜਿਹੜੀ ਗੱਲ ਨਾਲ ਮੈਨੂੰ ਅਸਲ ਵਿੱਚ ਹੈਰਾਨੀ ਹੁੰਦੀ ਹੈ, ਉਹ ਹੈ ਇਸ ਕਿਤਾਬ ਦੇ ਜ਼ਰੀਏ ਆਪਣੀ ਕਹਾਣੀ ਦੁਨੀਆ ਦੇ ਨਾਲ ਖੁੱਲ੍ਹ ਕੇ ਸਾਂਝਾ ਕਰਨ ਦਾ ਵਿਕਰਮ ਦਾ ਫੈਸਲਾ। ਆਪਣੀਆਂ ਕਮਜ਼ੋਰੀਆਂ ਸਾਰਿਆਂ ਦੇ ਸਾਹਮਣੇ ਉਜਾਗਰ ਕਰਨ ਲਈ ਬਹੁਤ ਜ਼ਿਆਦਾ ਹਿੰਮਤ ਦੀ ਲੋੜ ਹੁੰਦੀ ਹੈ। ਵਿਕਰਮ ਦਾ ਮੰਨਣਾ ਹੈ ਕਿ ਆਪਣੀ ਕਹਾਣੀ ਦੂਸਰਿਆਂ ਨਾਲ ਸਾਂਝੀ ਕਰਕੇ ਉਹ ਉਹਨਾਂ ਨੂੰ ਨਸ਼ਾ ਮੁਕਤੀ ਦੇ ਆਪਣੇ ਸਫ਼ਰ ਤੇ ਨਿਕਲਣ ਲਈ ਪ੍ਰੇਰਿਤ ਕਰ ਸਕਦੇ ਨੇ। ਇਹ ਕਿਤਾਬ ਸਿਰਫ਼ ਵਿਕਰਮ ਦੇ ਜੀਵਨ ਦੀ ਕਹਾਣੀ ਨਹੀਂ ਹੈ, ਇਹ ਨਸ਼ਿਆਂ ਤੋਂ ਜੂਝ ਰਹੇ ਕਿਸੇ ਵੀ ਵਿਅਕਤੀ ਲਈ ਇੱਕ ਉਮੀਦ ਦੀ ਕਿਰਨ ਹੈ। ਇਹ ਦਰਸਾਉਂਦੀ ਹੈ ਕਿ ਚਾਹੇ ਕੋਈ ਕਿੰਨਾ ਵੀ ਗਹਿਰਾ ਕਿਉਂ ਨਾ ਡੁੱਬ ਜਾਏ, ਮੁਕਤੀ ਤੇ ਪਰਿਵਰਤਨ ਦਾ ਮਾਰਗ ਹਮੇਸ਼ਾ ਮੌਜੂਦ ਰਹਿੰਦਾ ਹੈ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਅਸੀਂ ਆਪਣੇ ਅਤੀਤ ਤੋਂ ਨਹੀਂ, ਬਲਕਿ ਉਸ ਦੇ ਉੱਪਰ ਉੱਠਣ ਦੀ ਤਾਕਤ ਨਾਲ ਪਰਿਭਾਸ਼ਿਤ ਹੁੰਦੇ ਹਾਂ। ਜੇ ਤੁਸੀਂ ਨਸ਼ੇ ਦੀ ਲਤ ਨਾਲ ਜੂਝ ਰਹੇ ਹੋ, ਤਾਂ ਮੈਂ ਤੁਹਾਨੂੰ ਇਸ ਕਿਤਾਬ ਨੂੰ ਖੁੱਲ੍ਹੇ ਦਿਲ ਨਾਲ ਪੜ੍ਹਨ ਦੀ ਅਪੀਲ ਕਰਦੀ ਹਾਂ। ਇਸ ਕਿਤਾਬ ਨੂੰ ਪੜ੍ਹ ਕੇ ਤੁਹਾਨੂੰ ਨਸ਼ਿਆਂ ਦੇ ਚੁੰਗਲ ਤੋਂ ਮੁਕਤ ਹੋਣ ਦੀ ਅਤੇ ਖੁਸ਼ੀਆਂ ਨਾਲ ਭਰਿਆ ਜੀਵਨ ਅਪਣਾਉਣ ਦੀ ਪ੍ਰੇਰਨਾ ਮਿਲੇਗੀ। ਇਹ ਕਿਤਾਬ ਉਹਨਾਂ ਸਾਰਿਆਂ ਲਈ ਮਾਰਗ ਹੈ ਜੋ ਹੌਸਲਾ ਅਤੇ ਇਲਾਜ ਚਾਹੁੰਦੇ ਨੇ। ਇਸ ਹਨੇਰੇ ਸਮੇਂ ਵਿੱਚ ਪ੍ਰਕਾਸ਼ ਦੀ ਇੱਕ ਟਿਮਟਿਮਾਉਂਦੀ ਹੋਈ ਕਿਰਨ ਇਸ ਕਿਤਾਬ ਦੇ ਰੂਪ ਵਿੱਚ ਤੁਹਾਡੇ ਰਸਤੇ ਨੂੰ ਰੌਸ਼ਨ ਕਰਨ ਦਾ ਇੰਤਜ਼ਾਰ ਕਰ ਰਹੀ ਹੈ। ਅਮਨਜੋਤ ਬਰਾੜ।